ਬਾਲੀਵੁੱਡ ਐਕਟਰੈਸ ਸ਼ਿਲਪਾ ਸ਼ੈਟੀ ਦੇ ਹਸਬੈਂਡ ਤੇ ਮਸ਼ਹੂਰ ਬਿਜ਼ਨਸਮੈਨ ਰਾਜ ਕੁੰਦਰਾ ਹੁਣ ਪੰਜਾਬੀ ਸਿਨੇਮਾ ਵਿੱਚ ਆਪਣਾ ਗ੍ਰੈਂਡ ਡੈਬਿਊ ਕਰਨ ਜਾ ਰਹੇ ਨੇ। ਰਾਜ ਕੁੰਦਰਾ ਦੀ ਫਰਸਟ ਪੰਜਾਬੀ ਫਿਲਮ ਦਾ ਅਨਾਉਂਸਮੈਂਟ ਵੀ ਹੋ ਚੁੱਕਾ ਹੈ। ਰਾਜ ਬਹੁਤ ਜਲਦ ਪੰਜਾਬੀ ਫਿਲਮ ਮਿਹਰ ਦੇ ਨਾਲ ਆਪਣਾ ਡੈਬਿਊ ਕਰਨਗੇ। ਇਸ ਫਿਲਮ ਵਿੱਚ ਰਾਜ ਦੇ ਆਪੋਜ਼ਿਟ ਇੱਕ ਬਹੁਤ ਹੀ ਖਾਸ ਚਿਹਰਾ ਫੀਮੇਲ ਲੀਡ ਪਲੇ ਕਰਦਾ ਹੋਇਆ ਨਜ਼ਰ ਆਵੇਗਾ। ਭਾਰਤੀ ਟੀਮ ਦੇ ਸਾਬਕਾ ਕ੍ਰਿਕਟਰ ਹਰਭਜਨ ਸਿੰਘ ਦੀ ਵਾਈਫ ਗੀਤਾ ਬਸਰਾ ਇਸ ਫਿਲਮ ਵਿੱਚ ਰਾਜ ਕੁੰਦਰਾ ਦੇ ਆਪੋਜ਼ਿਟ ਲੀਡ ਰੋਲ ਵਿੱਚ ਨਜ਼ਰ ਆਵੇਗੀ। ਦੋਵੇਂ ਪੰਜਾਬੀ ਫਿਲਮ ਮਿਹਰ ਦੇ ਨਾਲ ਬਾਲੀਵੁੱਡ ਵਿੱਚ ਆਪਣੀ ਸ਼ਾਨਦਾਰ ਸ਼ੁਰੂਆਤ ਕਰਨਗੇ। ਹਾਲ ਹੀ ਵਿੱਚ ਇਸ ਫਿਲਮ ਦਾ ਅਨਾਉਂਸਮੈਂਟ ਕੀਤਾ ਗਿਆ, ਜਿਸ ਕਰਕੇ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨਜ਼ਰ ਆ ਰਹੇ ਨੇ। ਗੀਤਾ ਬਸਰਾ ਦਾ ਪੰਜਾਬ ਦੇ ਨਾਲ ਇੱਕ ਗਹਿਰਾ ਕਨੈਕਸ਼ਨ ਹੈ, ਕਿਉਂਕਿ ਉਹਨਾਂ ਦੇ ਹਸਬੈਂਡ ਤੇ ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਕ੍ਰਿਕਟਰ ਸਰਦਾਰ ਹਰਭਜਨ ਸਿੰਘ ਬੇਸਿਕਲੀ ਜਲੰਧਰ ਦੇ ਰਹਿਣ ਵਾਲੇ ਨੇ। ਫਿਲਮ ਵਿੱਚ ਉਹਨਾਂ ਦੀ ਵਾਈਫ ਤੇ ਬਾਲੀਵੁੱਡ ਐਕਟਰੈਸ ਗੀਤਾ ਬਸਰਾ ਮਿਹਰ ਦੇ ਲੀਡ ਰੋਲ ਵਿੱਚ ਨਜ਼ਰ ਆਵੇਗੀ। ਗੀਤਾ ਬਸਰਾ ਦੇ ਲਈ ਫਿਲਮੀ ਦੁਨੀਆ ਕੋਈ ਨਵੀਂ ਨਹੀਂ ਹੈ। ਇਸ ਤੋਂ ਪਹਿਲਾਂ ਗੀਤਾ ਬਸਰਾ ਕਈ ਬਾਲੀਵੁੱਡ ਫਿਲਮਾਂ ਦਾ ਹਿੱਸਾ ਰਹਿ ਚੁੱਕੀ ਹੈ, ਪਰ ਉਹਨਾਂ ਨੂੰ ਫਿਲਮਾਂ ਵਿੱਚ ਕੋਈ ਖਾਸ ਸਫਲਤਾ ਨਹੀਂ ਮਿਲ ਪਾਈ। ਹੁਣ ਫਿਲਮ ਮਿਹਰ ਦੇ ਨਾਲ ਗੀਤਾ ਬਸਰਾ ਪੰਜਾਬੀ ਫਿਲਮਾਂ ਵਿੱਚ ਆਪਣੀ ਕਿਸਮਤ ਆਜ਼ਮਾਉਣ ਜਾ ਰਹੀ ਹੈ। ਅਜਿਹੇ ਵਿੱਚ ਗੀਤਾ ਦੀ ਇਸ ਆਉਣ ਵਾਲੀ ਫਿਲਮ ਤੋਂ ਫੈਨਸ ਦੀਆਂ ਐਕਸਪੈਕਟੇਸ਼ਨ ਕਾਫੀ ਜ਼ਿਆਦਾ ਹਾਈ ਨੇ। ਪਿਛਲੇ ਕਾਫੀ ਸਮੇਂ ਤੋਂ ਗੀਤਾ ਬਸਰਾ ਫਿਲਮਾਂ ਤੋਂ ਦੂਰ ਹੈ ਤੇ ਆਪਣੀ ਫੈਮਿਲੀ ਲਾਈਫ ਵਿੱਚ ਕਾਫੀ ਜ਼ਿਆਦਾ ਬਿਜ਼ੀ। ਵਿਆਹ ਤੋਂ ਬਾਅਦ ਉਹਨਾਂ ਨੇ ਫਿਲਮਾਂ ਤੋਂ ਦੂਰੀ ਬਣਾ ਲਈ ਸੀ, ਪਰ ਹੁਣ ਉਹ ਬਾਲੀਵੁੱਡ ਦੇ ਰਾਹੀਂ ਫਿਲਮੀ ਦੁਨੀਆ ਵਿੱਚ ਦੁਬਾਰਾ ਤੋਂ ਐਂਟਰੀ ਕਰਨ ਵਾਲੀ ਹੈ। ਡੀਬੀ ਡਿਜੀਟੇਨਮੈਂਟ ਤੇ ਰਘੂ ਖੰਨਾ ਦੁਆਰਾ ਪ੍ਰੋਡਿਊਸ ਇਹ ਫਿਲਮ ਦਿਵਿਆ ਭਟਨਾਗਰ ਦੁਆਰਾ ਬਣਾਈ ਜਾ ਰਹੀ ਹੈ, ਜਦੋਂ ਕਿ ਨਿਰਦੇਸ਼ਨ ਦਾ ਕੰਮ ਪੰਜਾਬੀ ਸਿਨੇਮਾ ਦੇ ਨਾਮਵਰ ਨਿਰਦੇਸ਼ਕ ਰਾਕੇਸ਼ ਮਹਿਤਾ ਕਰਨਗੇ, ਜੋ ਕਿ ਇਸ ਤੋਂ ਪਹਿਲਾਂ ਕਈ ਵੱਡੀਆਂ ਤੇ ਪਪੂਲਰ ਪੰਜਾਬੀ ਫਿਲਮਾਂ ਦਾ ਨਿਰਦੇਸ਼ਨ ਕਰ ਚੁੱਕੇ ਨੇ। ਰਾਜ ਕੁੰਦਰਾ ਖੁਦ ਪੰਜਾਬੀ ਨੇ ਤੇ ਅਜਿਹੇ ਵਿੱਚ ਇਸ ਫਿਲਮ ਵਿੱਚ ਉਹਨਾਂ ਨੂੰ ਦੇਖਣਾ ਉਹਨਾਂ ਦੇ ਫੈਨਸ ਲਈ ਕਾਫੀ ਜ਼ਿਆਦਾ ਐਕਸਾਈਟਿੰਗ ਹੋਵੇਗਾ। ਮੁੰਬਈ ਦੇ ਗਲਿਆਰਿਆਂ ਵਿੱਚ ਰਾਜ ਕੁੰਦਰਾ ਕਈ ਸਾਰੀਆਂ ਕੰਟਰੋਵਰਸੀਜ਼ ਵਿੱਚ ਘਿਰੇ ਰਹਿੰਦੇ ਨੇ। ਰਾਜ ਕੁੰਦਰਾ ਦੀ ਵੀ ਇਹ ਪਹਿਲੀ ਪੰਜਾਬੀ ਫਿਲਮ ਹੋਵੇਗੀ। ਰਾਜ ਕੁੰਦਰਾ ਹਾਲ ਹੀ ਵਿੱਚ ਰਿਲੀਜ਼ ਹੋਈ OTT film under trial 69 ਦਾ ਹਿੱਸਾ ਸਨ। ਉਹ ਆਪਣੀ ਪਹਿਲੀ ਪੰਜਾਬੀ ਫਿਲਮ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਉਤਸ਼ਾਹਿਤ ਨੇ। ਇਸ ਦੇ ਨਾਲ ਹੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਸ ਸੰਬੰਧੀ ਆਪਣੀ ਖੁਸ਼ੀ ਵੀ ਜ਼ਾਹਿਰ ਕੀਤੀ ਹੈ। ਇਹ ਫਿਲਮ ਪੰਜਾਬੀ ਫਿਲਮਾਂ ਦੀ ਕਹਾਣੀ ਦੇ ਨਾਲ ਬਾਲੀਵੁੱਡ ਦਾ ਇੱਕ ਟਵਿਸਟ ਲੈ ਕੇ ਆਏਗੀ। ਇਸ ਫਿਲਮ ਨੂੰ ਚੰਡੀਗੜ੍ਹ ਤੇ ਇਸ ਦੀਆਂ ਆਲੇ ਦੁਆਲੇ ਦੀਆਂ ਖੂਬਸੂਰਤ ਲੋਕੇਸ਼ਨਸ ਤੇ ਸ਼ੂਟ ਕੀਤਾ ਜਾਵੇਗਾ। ਖਾਸ ਗੱਲ ਇਹ ਹੈ ਕਿ ਇਸ ਵਿੱਚ ਪੰਜਾਬੀ ਤੇ ਹਿੰਦੀ ਕਲਾਕਾਰਾਂ ਦਾ ਇੱਕ ਬਲੈਂਡ ਦੇਖਣ ਨੂੰ ਮਿਲੇਗਾ, ਜਿਸ ਕਰਕੇ ਇਸ ਫਿਲਮ ਨੂੰ ਲੈ ਕੇ ਫੈਨਸ ਦੀ ਐਕਸਾਈਟਮੈਂਟ ਹੋਰ ਜ਼ਿਆਦਾ ਬਣੀ ਹੋਈ ਹੈ। ਖਾਸ ਕਰਕੇ ਗੀਤਾ ਬਸਰਾ ਤੇ ਰਾਜ ਕੁੰਦਰਾ ਨੂੰ ਇਕੱਠੇ ਇੱਕ ਫਿਲਮ ਵਿੱਚ ਦੇਖਣ ਲਈ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨੇ।